ਇਬਰਾਨੀਆਂ ਦੀ ਕਿਤਾਬ, ਉਹਦਾ ਨੌਂ, ਉਹਦੀ ਸੋਲਾਂ ਆਇਤ।
ਜਿੱਥੇ ਵਸੀਅਤ ਹੈ, ਉੱਥੇ ਉਹਦੇ ਕਰਨ ਵਾਲੇ ਦੀ ਮੌਤ ਨੂੰ ਸਾਬਤ ਕਰਨਾ ਪੈਂਦਾ ਹੈ।
ਹਾਂਜੀ, ਅੱਗੇ।
ਕਿਉਂ ਜੋ ਵਸੀਅਤ ਤਾਂ ਹੀ ਪੱਕੀ ਹੁੰਦੀ ਹੈ ਜਦੋਂ ਮੌਤ ਹੋਈ ਹੋਵੇ, ਅਤੇ ਜਿੰਨਾ ਚਿਰ ਵਸੀਅਤ ਕਰਨ ਵਾਲਾ ਜਿਉਂਦਾ ਹੈ, ਉਹ ਕਿਸੇ ਕੰਮ ਦਾ ਨਹੀਂ।
ਹਾਂਜੀ।
ਇਸ ਕਰਕੇ ਪਹਿਲੇ ਨੇਮ ਵੀ ਲਹੂ ਬਿਨਾਂ ਨਹੀਂ ਕੀਤਾ ਗਿਆ।
ਹਾਲੇਲੂਇਆ, ਹਾਲੇਲੂਇਆ। ਵਚਨ 'ਚ ਲਿਖਿਆ, ਜਿੱਥੇ ਵਸੀਅਤ ਹੁੰਦੀ ਆ ਉੱਥੇ ਕਰਨ ਵਾਲੇ ਦੀ ਮੌਤ ਨੂੰ ਸਾਬਿਤ ਕਰਨਾ ਪੈਂਦਾ ਹੈ। ਵਸੀਅਤ, ਪੈਲੀ ਦੀ ਵਸੀਅਤ, ਘਰ ਦੀ ਵਸੀਅਤ। ਹਾਲੇਲੂਇਆ। ਵਚਨ 'ਚ ਲਿਖਿਆ, ਜਿਹੜਾ ਵਸੀਅਤ ਕਰਨ ਵਾਲਾ ਆ, ਜਦੋਂ ਵਸੀਅਤ ਕਰਦਾ ਆ, ਓਨਾ ਚਿਰ ਉਹ ਵਸੀਅਤ ਜਿਹੜੀ ਪੱਕੀ ਨਹੀਂ ਹੁੰਦੀ ਜਿੰਨਾ ਚਿਰ ਉਹ ਉਹਦੀ ਮੌਤ ਨਹੀਂ ਸਾਬਤ ਕੀਤੀ ਜਾਂਦੀ। ਹਾਲੇਲੂਇਆ। ਤੇ ਜੇ ਵਸੀਅਤ ਕਰਨ ਵਾਲਾ ਆਪਣੇ ਧੀਆਂ ਪੁੱਤਾਂ ਦੇ ਨਾਮ ਮੰਨ ਲਓ ਵਸੀਅਤ ਕਰ ਦਿੰਦਾ, ਤਾਂ ਵਸੀਅਤ ਕਰਨ ਵਾਲਾ ਜ਼ਿੰਦਾ ਆ, ਤਾਂ ਵਸੀਅਤ ਕਿਸੇ ਕੰਮ ਦੀ ਨੂੰ ਕਦੇ ਵੀ ਟੁੱਟ ਸਕਦੀ ਹੈ। ਹਾਲੇਲੂਇਆ। ਉਹ ਵਸੀਅਤ ਕਦੇ ਵੀ ਟੁੱਟ ਸਕਦੀ ਹੈ। ਯਿਸੂ ਮਸੀਹ ਨੇ ਤੁਹਾਡੇ ਵਾਸਤੇ ਆਪਣਾ ਕੀਮਤੀ ਲਹੂ ਵਹਾਇਆ, ਆਪਣੀ ਕੁਰਬਾਨੀ ਦਿੱਤੀ, ਆਪਣੀ ਜਾਨ ਦਿੱਤੀ, ਦਿੱਤਾ, ਤੁਹਾਡੇ ਬੰਧਨ ਤੋੜ ਦਿੱਤੇ। ਹਾਲੇਲੂਇਆ। ਤੁਹਾਡੇ ਸਾਰੇ ਸਰਾਪਾਂ ਨੂੰ, ਤੁਹਾਡੀਆਂ ਸਾਰੀਆਂ ਬੰਦੀਆਂ ਨੂੰ ਉਹਨੇ ਚੁੱਕ ਲਿਆ। ਔਰ ਵਚਨ 'ਚ ਲਿਖਿਆ, ਯਿਸੂ ਮਸੀਹ ਮਰ ਗਏ, ਗਾਡੇ ਗਏ ਤੇ ਮੁਰਦਿਆਂ ਵਿੱਚੋਂ ਜੀ ਉੱਠੇ। ਹਾਲੇਲੂਇਆ। ਕਿਉਂਕਿ ਉਹਨਾਂ ਨੂੰ ਮਰਨਾ ਪਿਆ ਇਸ ਕਰਕੇ ਕਿਉਂਕਿ ਓਨਾ ਚਿਰ ਵਸੀਅਤ ਪੱਕੀ ਨਹੀਂ ਹੁੰਦੀ ਜਦ ਤੱਕ ਵਸੀਅਤ ਕਰਨ ਵਾਲੇ ਦੀ ਮੌਤ ਸਾਬਿਤ ਨਹੀਂ ਕੀਤੀ ਜਾਂਦੀ। ਓਨਾ ਚਿਰ ਉਹ ਵਸੀਅਤ ਕੱਚੀ ਹੁੰਦੀ ਆ ਜਿੰਨਾ ਚਿਰ ਵਸੀਅਤ ਕਰਨ ਵਾਲਾ ਜ਼ਿੰਦਾ ਆ। ਹਾਲੇਲੂਇਆ। ਹੁਣ ਤੁਸੀਂ ਕੀ ਕਰਨਾ ਆ? ਤੁਹਾਡੇ ਨਾਂ ਤੇ ਪ੍ਰਭੂ ਨੇ ਵਸੀਅਤ ਕਰ ਦਿੱਤੀ, ਤੁਹਾਨੂੰ ਸਵਰਗ ਦੀਆਂ ਆਸ਼ੀਸ਼ਾਂ ਤੇ ਸਵਰਗ ਦੀਆਂ ਬਰਕਤਾਂ, ਉਹ ਧਰਤੀ ਦੇ ਉੱਤੇ ਜਿਹੜੀਆਂ ਬਰਕਤਾਂ ਆ ਖੁਦਾ ਨੇ ਤੁਹਾਡੇ ਨਾਂ ਕਰ ਦਿੱਤੀਆਂ ਨੇ। ਹਾਲੇਲੂਇਆ। ਔਰ ਤੁਸੀਂ ਹੁਣ ਕੀ ਕਰਨਾ ਹੈ? ਆਪਣੇ ਕੇਸ ਨੂੰ ਲੈ ਕੇ ਤੇ ਪਰਮੇਸ਼ਰ ਦੇ ਅੱਗੇ ਉਸ ਕੇਸ ਨੂੰ ਰੱਖਣਾ ਤੇ ਲੜਨਾ ਹੈ। ਹਾਲੇਲੂਇਆ। ਤੁਸੀਂ ਹੁਣ ਪਰਮੇਸ਼ਰ ਦੀ ਸੰਤਾਨ ਹੋ। ਤੁਹਾਡੇ ਅੰਦਰ ਵਚਨ 'ਚ ਲਿਖਿਆ ਪਰਮੇਸ਼ਰ ਦੇ ਆਤਮਾ ਦਾ ਵਾਸ। ਔਰ ਜੇ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਤੇ ਅਜੇ ਵੀ ਸ਼ੈਤਾਨ ਤੁਹਾਡੇ ਜੀਵਨ 'ਚ ਕੰਮ ਕਰਦਾ ਹੈ, ਅਜੇ ਵੀ ਤੁਹਾਨੂੰ ਬਿਮਾਰੀਆਂ ਤੇ ਰੋਗ ਨੇ, ਅਜੇ ਵੀ ਹਾਲਾਤ ਪਰੇਸ਼ਾਨੀਆਂ ਨੇ, ਤਾਂ ਆਪਣੇ ਕੇਸ ਨੂੰ ਪਰਮੇਸ਼ਰ ਦੇ ਅੱਗੇ ਰੱਖ ਦੇਣਾ। ਹਾਲੇਲੂਇਆ। ਔਰ ਲੜਨਾ।
ਮੰਨ ਲਓ ਕਿ ਤੁਹਾਡੇ ਨਾਮ ਤੇ ਵਸੀਅਤ ਹੋ ਚੁੱਕੀ ਆ, ਤੁਹਾਡੇ ਪਿਓ ਦਾਦਿਆਂ ਨੇ ਤੁਹਾਡੇ ਨਾਮ ਤੇ ਜਾਇਦਾਦ ਜਿਹੜੀ ਕਰ ਦਿੱਤੀ ਆ, ਉਹਦੇ ਵਿੱਚ ਕੋਈ ਆਣ ਕੇ ਵੈਰੀ ਵੜ ਜਾਵੇ, ਤੁਹਾਡਾ ਕੋਈ ਸ਼ਰੀਕ ਵੜ ਜਾਏ, ਤੁਸੀਂ ਵੜਨ ਦਿਓਗੇ ਉਹਨੂੰ? ਵੜਨ ਦਿਓਗੇ? ਕੀ ਕਰੋਗੇ ਫਿਰ? ਲੜਾਂਗੇ। ਹਾਲੇਲੂਇਆ। ਕੀ ਕਰਾਂਗੇ? ਲੜਾਂਗੇ। ਇੱਥੇ ਕਿਸੇ ਮਨੁੱਖ ਦੇ ਨਾਲ ਨਹੀਂ, ਸਾਡੀ ਲੜਾਈ ਕਿਸੇ ਲਹੂ ਮਾਸ ਦੇ ਨਾਲ ਨਹੀਂ, ਪਰ ਸ਼ੈਤਾਨ ਦੇ ਨਾਲ। ਹਾਲੇਲੂਇਆ। ਜਦੋਂ ਪਰਮੇਸ਼ਰ ਨੇ ਤੁਹਾਡੇ ਨਾਂ ਤੇ ਉਹ ਵਸੀਅਤ ਕਰ ਦਿੱਤੀ, ਹੁਣ ਤੁਸੀਂ ਕੀ ਕਰਨਾ? ਤੁਸੀਂ ਹੁਣ ਲੜਨਾ ਹੈ ਆਪਣੀ ਉਹ ਵਸੀਅਤ ਨੂੰ ਲੈ ਕੇ, ਤਾਂ ਹੀ ਉਹ ਬੰਧਨ ਟੁੱਟਣਗੇ, ਤਾਂ ਹੀ ਉਹ ਸਰਾਪ ਟੁੱਟਣਗੇ। ਹਾਲੇਲੂਇਆ। ਤੁਸੀਂ ਵੈਰੀ ਨੂੰ ਆਪਣੇ ਘਰ ਵਿੱਚ ਔਰ ਦੁਸ਼ਟ ਨੂੰ ਆਪਣੀ ਜਾਇਦਾਦ ਦੇ ਵਿੱਚ ਵੜਨ ਨਹੀਂ ਦੇ ਸਕਦੇ, ਕਿਉਂਕਿ ਖੁਦਾ ਨੇ ਤੁਹਾਡੇ ਨਾਮ ਸਭ ਕੁਝ ਸਵਰਗੀ ਦਾਤਾਂ ਜਿਹੜੀਆਂ ਨੇ ਕਰ ਦਿੱਤੀਆਂ ਨੇ, ਤੁਹਾਨੂੰ ਚੋਖਾ ਜੀਵਨ ਦਿੱਤਾ ਹੈ, ਤੁਹਾਨੂੰ ਆਸ਼ੀਸ਼ ਲਈ ਬੁਲਾਇਆ ਹੈ। ਵਚਨ ਚ ਲਿਖਿਆ ਤੁਸੀਂ ਆਸ਼ੀਸ਼ ਦੇ ਲਈ ਬੁਲਾਏ ਗਏ ਹੋ, ਤੁਸੀਂ ਚੁਣੇ ਗਏ ਹੋ, ਤੁਹਾਨੂੰ ਪਰਮੇਸ਼ਰ ਨੇ ਸੰਸਾਰ ਦੇ ਵਿੱਚੋਂ ਚੁਣਿਆ ਹੈ। ਹਾਲੇਲੂਇਆ। ਤੁਸੀਂ ਚੁਣੇ ਗਏ ਹੋ। ਤੁਸੀਂ ਇਸ ਚੀਜ਼ ਨੂੰ ਆਪਣੇ ਜੀਵਨ ਦੇ ਵਿੱਚ ਰੱਖਣਾ ਕਿ ਅਸੀਂ ਚੁਣੇ ਗਏ, ਇਹ ਆਮ ਨਹੀਂ ਆ, ਅਸੀਂ ਪਰਮੇਸ਼ਰ ਦੀ ਸੰਤਾਨ ਆ, ਜਿਹਨੇ ਸਭ ਕੁਝ ਸਾਡੇ ਨਾਂ ਕਰ ਦਿੱਤਾ ਹੈ। ਹਾਲੇਲੂਇਆ। ਉਹ ਤੁਹਾਡੇ ਲਈ ਕੁਰਬਾਨ ਹੋਇਆ, ਉਹਨੇ ਸਵਰਗੀ ਚੀਜ਼ਾਂ ਤੁਹਾਡੇ ਜੀਵਨ ਦੇ ਵਿੱਚ ਦੇ ਦਿੱਤੀਆਂ ਨੇ ਕਿ ਤੁਸੀਂ ਹੁਣ ਆਪਣੇ ਕੇਸ ਨੂੰ ਲੈ ਕੇ ਲੜਨਾ ਹੈ। ਹਾਲੇਲੂਇਆ। ਕਿਉਂਕਿ ਇਕੱਲਾ ਖੁਦਾ ਦੇ ਦਾਸ ਦਾ ਹੀ ਕੰਮ ਨਹੀਂ ਹੁੰਦਾ ਕਿ ਤੁਹਾਡੇ ਵਿੱਚੋਂ ਬਦਰੂਹਾਂ ਕੱਢਣੀਆਂ, ਤੁਹਾਡਾ ਖੁਦ ਦਾ ਵੀ ਕੰਮ ਹੈ ਕਿ ਆਪਣੇ ਕੇਸ ਨੂੰ ਲੈ ਕੇ ਲੜਨਾ। ਹਾਲੇਲੂਇਆ। ਤੁਸੀਂ ਕਬਜ਼ਾ ਕਿੱਦਾਂ ਲੈ ਸਕਦੇ ਹੋ? ਹਾਲੇਲੂਇਆ। ਜੋ ਤੁਹਾਡੇ ਨਾਂ ਤੇ ਜ਼ਮੀਨ ਬੋਲਦੀ ਆ, ਤੁਹਾਡੇ ਨਾਮ ਤੇ ਘਰ ਬੋਲਦਾ, ਕੋਈ ਸ਼ਰੀਕ ਆਣ ਕੇ ਵੜ ਜਾਂਦਾ, ਕੋਈ ਵੈਰੀ ਆਣ ਕੇ ਵੜ ਜਾਂਦਾ, ਉਹਨੂੰ ਕਿੱਦਾਂ ਤੁਸੀਂ ਛੁਡਾਓਗੇ? ਤੁਸੀਂ ਕਾਨੂੰਨ ਦੀ ਸਹਾਇਤਾ ਲਵੋਗੇ? ਹਾਲੇਲੂਇਆ। ਕਿਹਦੀ ਸਹਾਇਤਾ? ਪਹਿਲਾ ਨੰਬਰ ਤੇ ਕਾਨੂੰਨ ਦੀ, ਦੂਜਾ ਆਪ ਵੀ ਤਾਂ ਕੁਛ ਕਰੋਗੇ ਹੀ ਕਿ ਨਹੀਂ ਕਰੋਗੇ? ਤੇ ਸਾਡਾ ਕੌਣ ਆ? ਪਰਮੇਸ਼ਵਰ। ਉਹਦੇ ਅੱਗੇ ਆਪਣਾ ਕੇਸ ਰੱਖਣਾ ਔਰ ਲੜਨਾ। ਤੇ ਲੜਨਾ ਕਿਸ ਤਰ੍ਹਾਂ ਹੈ? ਰੋਜ਼ੇ ਤੇ ਪ੍ਰਾਰਥਨਾ ਦੇ ਦੁਆਰਾ, ਬਾਣੀ ਦੇ ਨਾਲ, ਪਰਮੇਸ਼ਰ ਦੇ ਪਵਿੱਤਰ ਵਚਨ ਦੇ ਦੁਆਰਾ। ਜੇ ਤੁਹਾਡੇ ਕੋਲ ਵਚਨ ਹੋਵੇਗਾ ਤੇ ਤੁਸੀਂ ਉਹ ਲੜੋਗੇ ਉਹਦੇ ਨਾਲ ਤੇ ਜਿੱਤੋਗੇ ਯਿਸੂ ਮਸੀਹ ਦੇ ਨਾਮ 'ਚ। Hallelujah, hallelujah. ਔਰ ਜੇ ਤੁਸੀਂ ਰੋਜ਼ੇ ਵਿੱਚ ਨਹੀਂ, ਪ੍ਰਾਰਥਨਾ ਵਿੱਚ ਨਹੀਂ, ਔਰ ਤੁਸੀਂ ਪਰਮੇਸ਼ਰ ਦੀ ਬਾਣੀ ਨੂੰ ਨਹੀਂ ਜਾਣਦੇ, ਤੇ ਤੁਸੀਂ ਜਿੱਤੋਗੇ ਕਿੱਦਾਂ ਤੇ ਲੜੋਗੇ ਕਿੱਦਾਂ? ਹਾਲੇਲੂਇਆ।
ਕਿਉਂਕਿ ਪਰਮੇਸ਼ਰ ਨੇ ਤੁਹਾਡੇ ਨਾਮ ਸਭ ਕੁਝ ਕਰ ਦਿੱਤਾ। ਉਹਨੇ ਵਚਨ 'ਚ ਲਿਖਿਆ, ਜਦੋਂ ਸਲੀਬ ਤੇ ਚੜਾਇਆ ਗਿਆ, ਉਹਨੇ ਕਿਹਾ ਸਭ ਕੁਝ ਪੂਰਾ ਹੋਇਆ। ਹਾਲੇਲੂਇਆ। ਉਹਨੇ ਸਭ ਕੁਝ ਪੂਰਾ ਕਰ ਦਿੱਤਾ ਹੈ। ਪਰ ਜੇ ਸਾਡਾ ਪ੍ਰਾਰਥਨਾ ਵਾਲਾ ਜੀਵਨ ਹੋਵੇਗਾ, ਜੇ ਸਾਡਾ ਰੋਜ਼ੇ ਵਾਲਾ ਜੀਵਨ ਹੋਵੇਗਾ, ਤਾਂ ਅਸੀਂ ਆਪਣੇ ਕੇਸ ਨੂੰ ਪਰਮੇਸ਼ਰ ਦੇ ਅੱਗੇ ਰੱਖ ਕੇ ਤਾਂ ਉਹ ਕੇਸ ਨੂੰ ਲੜਾਂਗੇ ਤੇ ਜਿੱਤਾਂਗੇ ਵੀ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤਾਂ ਤੁਹਾਡਾ ਕੇਸ ਕੌਣ ਲੜਦਾ ਹੈ? ਯਿਸੂ ਨਾਸਰੀ। Hallelujah, hallelujah. ਯਿਸੂ ਮਸੀਹ ਤੁਹਾਡਾ ਉਹ ਵਕੀਲ ਆ, ਵਚਨ 'ਚ ਲਿਖਿਆ ਤੁਹਾਡਾ ਵਿਚੋਲਾ ਹੈ। ਉਹਨੇ ਸਾਡੇ ਤੇ ਪਿਤਾ ਦੇ ਨਾਲ ਸਾਡਾ ਮੇਲ ਕਰਾਇਆ, ਉਹ ਸਾਡੇ ਵਿੱਚ ਵਿਚੋਲਾ ਹੈ, ਉਹ ਤੁਹਾਡਾ ਕੇਸ ਲੜਦਾ ਹੈ। ਹਾਲੇਲੂਇਆ। ਸਮਝਣ ਦੇ ਸਮੇਂ ਸਮਝ ਆਉਣ ਡਈ ਆ? ਮੈਂ ਕਲੀਅਰ ਵਿੱਚ ਤੇ ਬਹੁਤ ਹੀ ਸਿੱਧੇ ਸ਼ਬਦਾਂ ਦੇ ਨਾਲ ਤੁਹਾਡੇ ਨਾਲ ਪਰਮੇਸ਼ਰ ਦੇ ਵਚਨ ਦੀਆਂ ਗੱਲਾਂ ਕਰਦੀ, ਕਿਉਂਕਿ ਜੋ ਤੁਹਾਨੂੰ ਵਚਨ ਜਿਹੜਾ ਸਮਝ ਵਿੱਚ ਆ ਜਾਵੇ, ਤੁਹਾਡੇ ਅੰਦਰ ਜਾਵੇ, ਤੁਹਾਨੂੰ ਪਤਾ ਲੱਗੇ ਕਿ ਕਿਵੇਂ ਆਪਣੇ ਅਧਿਕਾਰ ਨੂੰ ਆਪਣੇ ਜੀਵਨ 'ਚ ਲੈਣਾ ਹੈ। ਹਾਲੇਲੂਇਆ। ਕਿਉਂਕਿ ਤੁਸੀਂ ਉਹ ਅਧਿਕਾਰ ਰੱਖਦੇ ਹੋ ਜਿਸ ਲਈ ਪਰਮੇਸ਼ਰ ਨੇ ਤੁਹਾਨੂੰ ਬੁਲਾਇਆ ਹੈ। ਹਾਲੇਲੂਇਆ। ਤੁਹਾਡੇ ਜੀਵਨ ਦੇ ਵਿੱਚ ਸ਼ੈਤਾਨ ਕਬਜ਼ਾ ਕਰਕੇ ਜਦੋਂ ਬੈਠਾ ਹੋਇਆ ਤਾਂ ਉਹਨੂੰ ਭਜਾਉਣਾ ਹੈ, ਉਹਨੂੰ ਕੱਢਣਾ ਹੈ, ਤੇ ਜਦੋਂ ਉਹ ਨਿਕਲੇਗਾ ਤੇ ਆਸ਼ੀਸ਼ ਬਰਕਤ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲੇਗੀ। ਹਾਲੇਲੂਇਆ। ਅਸੀਂ ਵਚਨ 'ਚ ਵੇਖਦੇ ਹਾਂ, ਕਿਉਂਕਿ ਸ਼ੈਤਾਨ ਵੀ ਇਸ ਚੀਜ਼ ਨੂੰ ਜਾਣਦਾ ਹੈ। ਜਦੋਂ ਆਦਮ ਤੇ ਹਵਾ ਨੂੰ ਪਰਮੇਸ਼ਰ ਨੇ ਅਦਨ ਦੇ ਬਾਗ ਵਿੱਚ ਰੱਖਿਆ, ਔਰ ਵਚਨ ਦੱਸਦਾ ਕਿ ਪਰਮੇਸ਼ਰ ਨੇ ਇੱਕ ਉਹਨਾਂ ਨੂੰ ਆਗਿਆਕਾਰੀ ਕਰਨ ਵਾਸਤੇ ਕਿਹਾ ਸੀ ਕਿ ਤੁਸੀਂ ਸਾਰੇ ਅਦਨ ਦੇ ਬਾਗ ਵਿੱਚੋਂ ਫਲ ਖਾ ਸਕਦੇ ਹੋ, ਪਰ ਇੱਕ ਬ੍ਰਿਛ ਆ, ਉਹਦੇ ਨੇੜੇ ਵੀ ਨਹੀਂ ਜਾਣਾ, ਉਹਦਾ ਫਲ ਨਹੀਂ ਖਾਣਾ ਜਿਹੜਾ ਭਲੇ ਤੇ ਬੁਰੇ ਦੀ ਪਛਾਣ ਰੱਖਦਾ ਹੈ। ਔਰ ਸ਼ੈਤਾਨ ਉਹਦੇ ਕੋਲ ਗਿਆ। ਸ਼ੈਤਾਨ ਕਹਿਣ ਲੱਗਾ, ਤੁਹਾਨੂੰ ਪਰਮੇਸ਼ਰ ਨੇ ਫਲ ਖਾਣ ਤੋਂ ਰੋਕਿਆ? ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਫਲ ਖਾ ਸਕਦੇ ਆ, ਸਾਨੂੰ ਪਰਮੇਸ਼ਰ ਨੇ ਮਨਾ ਨਹੀਂ ਕੀਤਾ, ਪਰ ਇੱਕ ਬ੍ਰਿਛ ਹੈ ਜੋ ਅਦਨ ਦੇ ਬਾਗ ਦੇ ਵਿੱਚ ਆ, ਉਹ ਤੋਂ ਸਾਨੂੰ ਪਰਮੇਸ਼ਰ ਨੇ ਮਨਾ ਕੀਤਾ ਵੀ ਉਹ ਤੁਸੀਂ ਫਲ ਨਹੀਂ ਖਾਣਾ। ਤੇ ਸ਼ੈਤਾਨ ਨੇ ਕਿਹਾ ਵੀ ਨਹੀਂ, ਤੁਸੀਂ ਉਹ ਫਲ ਖਾਓ, ਤੁਹਾਨੂੰ ਕੁਝ ਨਹੀਂ ਹੋਣਾ। ਉਹ ਖਾਓਗੇ ਤੇ ਤੁਸੀਂ ਭਲੇ ਤੇ ਬੁਰੇ ਦੀ ਪਛਾਣ ਕਰਨ ਵਾਲੇ ਹੋ ਜਾਓਗੇ। ਜਦੋਂ ਤੁਸੀਂ ਉਸ ਫਲ ਨੂੰ ਖਾਓਗੇ ਤਾਂ ਤੁਸੀਂ ਪਰਮੇਸ਼ਰ ਵਾਂਗ ਭਲਾ ਤੇ ਬੁਰਾ ਜਿਹੜਾ ਹੈ ਸਮਝ ਸਕੋਗੇ। ਤੇ ਵਚਨ 'ਚ ਲਿਖਿਆ, ਜਦੋਂ ਸ਼ੈਤਾਨ ਨੇ ਗੱਲਬਾਤ ਕੀਤੀ ਤੇ ਹਵਾ ਨੇ ਉਹ ਨਿਗਾਹ ਭਰ ਕੇ ਉਸ ਫਲ ਵੱਲ ਵੇਖਿਆ, ਕਿਉਂਕਿ ਪਹਿਲਾਂ ਵੀ ਫਲ ਵੇਖਦੇ ਸੀ, ਉੱਥੇ ਰਹਿੰਦੇ ਸੀ, ਪਰ ਜਦੋਂ ਸ਼ੈਤਾਨ ਨੇ ਬੜੀ ਗਹਿਰਾਈ ਦੇ ਨਾਲ ਉਹਨਾਂ ਨੂੰ ਉਸ ਚੀਜ਼ ਦੇ ਉੱਤੇ ਨਿਗਾਹ ਮਰਵਾਈ, ਵਿਖਾਲਿਆ ਵੀ ਇਹ ਫਲ ਨੂੰ ਤੁਸੀਂ ਖਾਓਗੇ ਤਾਂ ਨਹੀਂ ਮਰੋਗੇ, ਪਰ ਪਰਮੇਸ਼ਰ ਨੇ ਕਿਹਾ ਸੀ, ਜਦੋਂ ਤੁਸੀਂ ਇਹ ਫਲ ਖਾਓਗੇ ਤੁਸੀਂ ਜ਼ਰੂਰ ਮਰੋਗੇ। ਤੇ ਵਚਨ 'ਚ ਲਿਖਿਆ, ਜਦ ਉਹਨੇ ਫਲ ਖਾਧਾ, ਆਪਣੇ ਪਤੀ ਨੂੰ ਵੀ ਦਿੱਤਾ।
ਤੇ ਪਰਮੇਸ਼ਰ ਨੇ ਉਹਨਾਂ ਨੇ ਅਦਨ ਦੇ ਬਾਗ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ। ਸੇਮ ਉਹੀ ਜਿਹੜਾ ਸ਼ੈਤਾਨ ਆ, ਪੁਰਾਣਾ ਸੱਪ, ਵਚਨ 'ਚ ਲਿਖਿਆ ਪੁਰਾਣਾ ਸੱਪ ਆ। ਸ਼ੈਤਾਨ ਕੌਣ ਆ? ਪੁਰਾਣਾ ਸੱਪ। ਸੇਮ ਉਹੀ ਚੀਜ਼ ਜੋ ਅਦਨ ਦੇ ਬਾਗ ਵਿੱਚ ਆਦਮ ਤੇ ਹਵਾ ਦੇ ਕੋਲ ਲੈ ਕੇ ਆਇਆ, ਉਹੀ ਚੀਜ਼ ਫਿਰ ਯਿਸੂ ਮਸੀਹ ਦੇ ਕੋਲ ਲੈ ਕੇ ਆਇਆ। ਵਚਨ 'ਚ ਲਿਖਿਆ ਜਦੋਂ ਯਿਸੂ ਮਸੀਹ ਨੇ ਤੌਬਾ ਕੀਤੀ, ਬਪਤਿਸਮਾ ਲਿਆ ਔਰ ਉਹਨਾਂ ਨੇ ਚਾਲੀ ਦਿਨ ਜੰਗਲ ਦੇ ਵਿੱਚ ਰਹੇ, ਉੱਥੇ ਉਹਨੇ ਰੋਜ਼ਿਆਂ ਤੇ ਪ੍ਰਾਰਥਨਾ ਕੀਤੀ ਤੇ ਸ਼ੈਤਾਨ ਉਹਦੇ ਕੋਲ ਆਇਆ। ਸ਼ੈਤਾਨ ਕਹਿੰਦਾ ਜੇ ਤੂੰ ਪਰਮੇਸ਼ਰ ਦਾ ਪੁੱਤਰ ਆ ਤੇ ਇਹ ਪੱਥਰ ਜਿਹੜੇ ਨੇ ਕਹਿ ਰੋਟੀਆਂ ਬਣ ਜਾਣ, ਕਿਉਂਕਿ ਉਸ ਟਾਈਮ ਯਿਸੂ ਮਸੀਹ ਨੂੰ ਰੋਟੀ ਦੀ ਭੁੱਖ ਸੀ। ਹਾਲੇਲੂਇਆ। ਤੇ ਯਿਸੂ ਮਸੀਹ ਨੇ ਉਹਨੂੰ ਵਚਨ ਦੇ ਦੁਆਰਾ ਉੱਤਰ ਦਿੱਤਾ। ਸ਼ੈਤਾਨ ਨੂੰ ਕਿਹਾ ਕਿ ਇਨਸਾਨ ਨਿਰੀ ਰੋਟੀ ਦੇ ਨਾਲ ਹੀ ਨਹੀਂ ਜਿੰਦਾ ਰਹਿੰਦਾ, ਪਰ ਉਹ ਪਰਮੇਸ਼ਰ ਦੇ ਇੱਕ ਇੱਕ ਵਚਨ ਦੇ ਨਾਲ ਜਿੰਦਾ ਰਹਿੰਦਾ। ਹਾਲੇਲੂਇਆ। ਅੱਜ ਸ਼ੈਤਾਨ ਸਾਰੀ ਦੁਨੀਆ ਨੂੰ ਗੁੰਮਰਾਹ ਕਰਦਾ ਆ ਉਹਨਾਂ ਚੀਜ਼ਾਂ ਦੇ ਨਾਲ, ਸਿਰਫ ਮਾਮੂਲੀ ਜਿਹੀਆਂ ਚੀਜ਼ਾਂ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਨਾਲ। ਹਾਲੇਲੂਇਆ। ਯਿਸੂ ਮਸੀਹ ਦੇ ਕੋਲ ਵੀ ਗਿਆ, ਕਹਿੰਦਾ ਕਹਿ ਦੋ ਇਹ ਪੱਥਰ ਜਿਹੜੇ ਰੋਟੀਆਂ ਬਣ ਜਾਣ। ਆਦਮ ਹਵਾ ਨੂੰ ਕਿਹਾ ਇਹ ਜਿਹੜਾ ਫਲ ਆ, ਜੇ ਤੁਸੀਂ ਖਾਓਗੇ ਤਾਂ ਤੁਸੀਂ ਭਲੇ ਬੁਰੇ ਦੀ ਪਛਾਣ ਕਰਨ ਵਾਲੇ ਹੋ ਜਾਓਗੇ। ਉਹਨਾਂ ਨੂੰ ਵੀ ਖਾਣ ਪਿੱਛੇ ਗਰਾਇਆ ਪਾਪ ਵਿੱਚ। ਯਿਸੂ ਨੂੰ ਵੀ ਉਹ ਗਰਾਉਣਾ ਚਾਹੁੰਦਾ ਸੀ, ਪਰ ਯਿਸੂ ਨੇ ਆਪਣੀ ਬੁੱਧ ਦਾ ਸਹਾਰਾ ਲਿਆ ਔਰ ਵਚਨ ਦਾ ਸਹਾਰਾ ਲਿਆ, ਤਾਂ ਉਹਨੇ ਵਚਨ ਦੇ ਦੁਆਰਾ ਸ਼ੈਤਾਨ ਦੇ ਨਾਲੋਂ ਲੜਿਆ। ਅੱਜ ਲੋਕ ਕੀ ਕਰਦੇ ਨੇ, ਉਹ ਆਪਣੇ ਕੇਸ ਨੂੰ ਲੜਦੇ ਨਹੀਂ, ਪਰ ਉਹ ਸ਼ੈਤਾਨ ਦੇ ਚੱਕਰਾਂ ਵਿੱਚ ਫਸ ਜਾਂਦੇ। ਨਾ ਰੋਜ਼ਾ, ਨਾ ਪ੍ਰਾਰਥਨਾ, ਨਾ ਨਾ ਸਾਡੇ ਕੋਲ ਵਚਨ। ਹਾਲੇਲੂਇਆ। ਤੇ ਸ਼ੈਤਾਨ ਫਿਰ ਉਹ ਗਰੀਬੀ ਲੈ ਕੇ ਆਉਂਦਾ, ਹਾਲਾਤ ਲੈ ਕੇ ਆਉਂਦਾ, ਤੇ ਫਿਰ ਆਪਾਂ ਪਤਾ ਹੌਲੀ ਜਿਹੀ ਨਾ ਢਿੱਲਾ ਜਿਹਾ ਮੂੰਹ ਕਰਕੇ ਤੇ ਪਤਾ ਕੀ ਕਹਿੰਦੇ ਆ, ਜੇ ਕਰਾਂਗੇ ਨਹੀਂ ਤੇ ਖਾਵਾਂਗੇ ਕਿੱਥੋਂ, ਕਰਨਾ ਹੀ ਪੈਣਾ ਹੈ। ਏਦਾਂ ਹੀ ਆ ਨਾ, ਏਦਾਂ ਹੀ ਆਖੀਦਾ ਨਾ, ਜੇ ਕਰਾਂਗੇ ਨਹੀਂ ਤੇ ਖਾਵਾਂਗੇ ਕਿੱਥੋਂ, ਕਰਨਾ ਹੀ ਪੈਣਾ, ਮਾੜਾ ਚੰਗਾ ਕਰਨਾ ਹੀ ਪੈਂਦਾ, ਹੱਥ ਪੈਰ ਮਾਰਨਾ ਹੀ ਪੈਂਦਾ। ਹਾਲੇਲੂਇਆ। ਤੇ ਤੁਹਾਨੂੰ ਨਹੀਂ ਪਤਾ ਕਿ ਸ਼ੈਤਾਨ ਤੁਹਾਨੂੰ ਪਰਮੇਸ਼ਰ ਤੋਂ ਦੂਰ ਕਰਨਾ ਚਾਹੁੰਦਾ ਹੈ, ਉਹਦੀਆਂ ਯੋਜਨਾਵਾਂ ਨੇ। ਯਿਸੂ ਮਸੀਹ ਨੇ ਕਿਹਾ, ਆਂਦਾ ਤੁਸੀਂ ਇਹ ਨਾ ਆਖੋ ਕਿ ਅਸੀਂ ਕੀ ਖਾਵਾਂਗੇ, ਕੀ ਪਾਵਾਂਗੇ। ਹਾਲੇਲੂਇਆ। ਅਸੀਂ ਕੀ ਖਾਵਾਂਗੇ, ਕੀ ਪਾਵਾਂਗੇ, ਕੀ ਕਰਾਂਗੇ। ਆਂਦਾ ਆਪਣੇ ਸਰੀਰ ਵਾਸਤੇ ਚਿੰਤਾ ਨਾ ਕਰੋ, ਖਾਣ ਪੀਣ ਲਈ ਚਿੰਤਾ ਨਾ ਕਰੋ। ਆਂਦਾ ਆਕਾਸ਼ ਦੇ ਪੰਛੀਆਂ ਵੱਲ ਵੇਖੋ, ਨਾ ਉਹ ਖਾਂਦੇ ਨੇ, ਨਾ ਉਹ ਬੀਜਦੇ ਨੇ, ਨਾ ਉਹ ਵੱਢਦੇ ਨੇ, ਨਾ ਉਹ ਭੜੋਲਿਆਂ 'ਚ ਜਮ੍ਹਾਂ ਕਰਦੇ, ਪਰ ਉਹਨਾਂ ਦਾ ਸਵਰਗੀ ਪਿਤਾ ਉਹਨਾਂ ਦੀ ਪ੍ਰਿਤਪਾਲ ਕਰਦਾ ਹੈ, ਉਹਨਾਂ ਨੂੰ ਖਾਣ ਲਈ ਦਿੰਦਾ ਹੈ। ਤੇ ਤੁਸੀਂ ਕਹਿੰਦਾ ਉਹਨਾਂ ਨਾਲੋਂ ਕਿਤੇ ਉੱਤਮ ਜੇ। ਹਾਲੇਲੂਇਆ। ਤੁਸੀਂ ਉਹਨਾਂ ਨਾਲੋਂ ਕਿਤੇ ਉੱਤਮ ਆ। ਤੇ ਜਿਹਨੂੰ ਪਰਮੇਸ਼ਰ ਨੇ ਆਪਣੇ ਸਰੂਪ ਤੇ ਬਣਾਇਆ, ਆਪਣੇ ਹੱਥਾਂ ਦੇ ਨਾਲ ਬਣਾਇਆ, ਔਰ ਜਿਹਦੇ ਲਈ ਪ੍ਰਭੂ ਖੁਦ ਧਰਤੀ ਦੇ ਉੱਤੇ ਆ ਗਏ, ਸਵਰਗ ਛੱਡ ਕੇ ਆਏ ਔਰ ਕੁਰਬਾਨ ਹੋ ਗਏ, ਤੋ ਕੀ ਤੁਹਾਡੇ ਖਾਣ ਪੀਣ ਦੀਆਂ ਚੀਜ਼ਾਂ ਦਾ ਧਿਆਨ ਨਹੀਂ ਦੇਵੇਗਾ? ਉਹ ਤੁਹਾਨੂੰ ਵਰਤਣ ਨੂੰ ਨਹੀਂ ਦੇਵੇਗਾ? ਜਿਵੇਂ ਹੁਣ ਵੀਰ ਨੇ ਗਵਾਹੀ ਦਿੱਤੀ ਹੈ ਕਿ ਮੈਂ ਪਹਿਲਾਂ ਕੀ ਕਰਦਾ ਸੀ, ਜਦੋਂ ਮੈਂ ਪ੍ਰਭੂ ਨੂੰ ਨਹੀਂ ਸੀ ਜਾਣਦਾ, ਮੈਂ ਪ੍ਰਭੂ ਦੇ ਘਰ ਵਿੱਚ ਨਹੀਂ ਸੀ ਆਉਂਦਾ, ਤੇ ਮੈਂ ਜੋ ਪੈਸਾ ਹੁੰਦਾ ਸੀ, ਜੋ ਵੀ ਚੀਜ਼ ਹੁੰਦੀ ਸੀ, ਮੈਂ ਨਸ਼ਾ ਰਾਹੀਂ ਖਾ ਜਾਂਦਾ। ਪਰ ਖੁਦਾ ਨੇ ਤੁਹਾਡੇ ਨਾਲ ਤੇ ਵਸੀਅਤ ਕੀਤੀ ਕਿ ਤੁਸੀਂ ਚੋਖਾ ਜੀਵਨ ਲਵੋ। ਪ੍ਰਭੂ ਯਿਸੂ ਮਸੀਹ ਤੇ ਮੈਂ ਇਸ ਲਈ ਆਇਆ ਕਿ ਤੁਸੀਂ ਚੋਖਾ ਜੀਵਨ ਲਵੋ, ਮਾੜਾ ਮੋਟਾ ਜੀਵਨ ਨਹੀਂ। ਔਰ ਜਦੋਂ ਪ੍ਰਭੂ ਤੁਸੀਂ ਆਪਣਾ ਕੇਸ ਲੜਦੇ ਹੋ ਖੁਦਾ ਦੇ ਘਰ ਵਿੱਚ, ਜਦੋਂ ਖੁਦਾ ਤੁਹਾਨੂੰ ਆਸ਼ੀਸ਼ ਦਿੰਦਾ, ਤੁਹਾਡੀਆਂ ਮਰੀਆਂ ਹੋਈਆਂ ਚੀਜ਼ਾਂ ਜਿਹੜੀਆਂ ਜੀ ਪੈਂਦੀਆਂ ਨੇ। ਹਾਲੇਲੂਇਆ। ਤੁਹਾਡੇ ਮਰੇ ਹੋਏ ਕੰਮ, ਤੁਹਾਡੇ ਮਰੇ ਹੋਏ ਅੰਗ ਜਿਹੜੇ ਨੇ ਉਹ ਜਿੰਦਾ ਹੋਣੇ ਸ਼ੁਰੂ ਕਰ ਦਿੰਦੇ, ਜਿਹੜੇ ਸ਼ੈਤਾਨ ਨੇ ਖੋਹ ਲਏ ਸੀ ਤੁਹਾਡੇ ਕੋਲ, ਜਿਹੜੇ ਸ਼ੈਤਾਨ ਨੇ ਖਤਮ ਕਰ ਦਿੱਤੇ ਸੀ ਤੁਹਾਡੇ ਜੀਵਨ ਵਿੱਚੋਂ। ਹਾਲੇਲੂਇਆ। ਪਰ ਜਦੋਂ ਤੁਸੀਂ ਲੜਨਾ ਸਿੱਖ ਗਏ ਤਾਂ ਤੁਸੀਂ ਜਿੱਤੋਗੇ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਖੁਦਾ ਨੇ ਮੈਨੂੰ ਇੰਨਾ ਰੋਜ਼ੇ ਪ੍ਰਾਰਥਨਾ ਵਿੱਚ ਤੇ ਵਚਨ ਦੇ ਵਿੱਚ ਰੱਖਿਆ ਸੀ ਕਿ ਪਰਮੇਸ਼ਰ ਨੇ ਮੈਨੂੰ ਉਸ ਚੀਜ਼ ਵਿੱਚੋਂ ਬਾਹਰ ਕੱਢਿਆ ਜਿਹੜੇ ਲੋਕ ਕਹਿੰਦੇ ਤੈਨੂੰ ਕੋਈ ਚੰਗਾ ਨਹੀਂ ਕਰ ਸਕਦਾ, ਮੇਰੇ ਪਰਮੇਸ਼ਰ ਨੇ ਮੈਨੂੰ ਚੰਗਾ ਕੀਤਾ। ਤਾਂ ਪਰਮੇਸ਼ਰ ਨੇ ਵਚਨ 'ਚ ਲਿਖਿਆ, ਉਹਨੇ ਤੁਹਾਡੇ ਸਰਾਪ ਨੂੰ ਬਰਕਤ ਦੇ ਵਿੱਚ ਬਦਲ ਦਿੱਤਾ। ਹਾਲੇਲੂਇਆ। ਐਸਾ ਪਰਮੇਸ਼ਰ, ਉਹਨੇ ਮੇਰੇ ਉਸ ਸਰਾਪੀ ਜੀਵਨ ਨੂੰ, ਉਸ ਸਰਾਪ ਦੇ ਭਰੇ ਜੀਵਨ ਨੂੰ, ਨਰਕ ਦੇ ਜੀਵਨ ਨੂੰ ਪਰਮੇਸ਼ਰ ਨੇ ਬਰਕਤ ਵਿੱਚ ਬਦਲ ਦਿੱਤਾ। ਤੇ ਮੈਂ ਤੁਹਾਡੇ ਲਈ ਪ੍ਰੇਅਰ ਕਰਦੀ ਹਾਂ ਤੇ ਮੇਰਾ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ ਡਿਆ। ਹਾਲੇਲੂਇਆ। ਔਰ ਪਰਮੇਸ਼ਰ ਚਾਹੁੰਦਾ ਕਿ ਮੈਂ ਤੁਹਾਨੂੰ ਆਸ਼ੀਸ਼ ਦੇਵਾਂ, ਤੁਹਾਨੂੰ ਬਰਕਤ ਦੇਵਾਂ, ਤੁਹਾਨੂੰ ਆਪਣਾ ਕੇਸ ਰਲ ਕੇ ਪਰਮੇਸ਼ਰ ਦੇ ਅੱਗੇ ਲੜਨਾ ਪੈਣਾ ਹੈ। ਲੜਨਾ ਕਿਸ ਤਰ੍ਹਾਂ ਹੈ? ਰੋਜ਼ੇ ਤੇ ਪ੍ਰਾਰਥਨਾ ਦੇ ਦੁਆਰਾ, ਬਾਣੀ ਦੇ ਨਾਲ, ਪਰਮੇਸ਼ਰ ਦੇ ਪਵਿੱਤਰ ਵਚਨ ਦੇ ਦੁਆਰਾ। ਜੇ ਤੁਹਾਡੇ ਕੋਲ ਵਚਨ ਹੋਵੇਗਾ ਤਾਂ ਤੁਸੀਂ ਉਹ ਲੜੋਗੇ ਉਹਦੇ ਨਾਲ ਤੇ ਜਿੱਤੋਗੇ ਯਿਸੂ ਮਸੀਹ ਦੇ ਨਾਮ 'ਚ। Hallelujah, hallelujah.